ਕੀ ਐਸਡੀ ਬੈਸਟ ਮਿਤੀ 17 11 2025 ਨੂੰ ਇੱਕ ਪੁਲਿਸ ਸਟੇਸ਼ਨ ਵੇਰਕਾ ਕੰਪਲੇਂਟ ਆਈ ਇੱਕ ਆਪਣਾ ਮਦਈ ਵੱਲੋਂ ਕਿ ਉਹਨੂੰ 50 ਲੱਖ ਰੁਪਏ ਦੀ ਤਨਖੀ ਆਈ ਹੈ ਪੁਲਿਸ ਨੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ 102 ਨੰਬਰ ਮੁਕੱਦਮਾ ਅੰਡਰ ਸੈਕਸ਼ਨ 308 2 364 352 35 ਬੀ ਐਨ ਐਸ ਐਕ ਪੀ ਐਸ ਵੇਰਕਾ ਉਸ ਤੋਂ ਬਾਅਦ ਮਾਮਲਾ ਮਾਨਯੋਗ ਸੀਪੀ ਸਾਹਿਬ ਸardar gurpreet singh bhullar ਉਹਨਾਂ ਦੇ ਨੋਟਿਸ 'ਚ ਲਿਆਇਆ ਗਿਆ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਮੈਡਮ ਜਸਰੂਬਾਟ ਐਡੀਸੀਪੀ 3 ਨੂੰ ਗਗਨਦੀਪ ਜੀ ਐਸਪੀ ਈਸਟ ਐਸ ਐਚ ਓ ਵੇਰਕਾ ਨੂੰ ਮੈਡਮ ਸੁਮਨ ਤੇ ਇਹਨਾਂ ਨੇ ਫਿਜ਼ਿਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਮਦਈ ਨੂੰ ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਜਿਹੜੀ ਤਮਕੀ ਆਈ ਸੀ ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ ਹਰਜਿੰਦਰ ਸਿੰਘ ਲਾਇਆ ਜਿੰਦੂ ਤੇ ਜਸਲੀਨ ਕੌਰ ਅਸੀਂ ਨਾਲ ਦੇ ਨਾਲ ਲਈ ਟੀਮ ਜਿਹੜੀ ਬੰਨੀਆ ਸੀਗੀਆਂ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਅਰੈਸਟ ਕਰਨ ਲਈ ਟੀਮ ਨੂੰ ਭੇਜਿਆ ਅਸੀਂ ਮੋਗੇ ਹਰਜਿੰਦਰ ਸਿੰਘ ਲਾਇਸ ਜਿੰਦੂ ਨੂੰ ਰੈਸਕ ਕੀਤਾ ਤੇ ਜਦੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ ਉਹ ਇੱਕ ਬੰਦਾ ਹੈਗਾ ਵਿਸ਼ਾਲ ਉਹ ਦੁਬਈ ਬੈਠਾ ਹੈ ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ 28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ ਉਹਦਾ ਜਿਹੜਾ WhatsApp ਹੈ ਉਹ ਚਲਾਰਿਆ ਜਸਪ੍ਰੀਤ ਸਿੰਘ ਲਾਇਸ ਬਾਬਾ ਜਸਪ੍ਰੀਤ ਸਿੰਘ ਅਲਾਈਸ ਬਾਬਾ ਵਿਸ਼ਾਲ ਤੇ ਹਰਜਿੰਦਰ ਜਿੰਦੂ ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ ਤੇ ਹ ਹੁਣ ਜਿਹੜਾ OTT ਆਇਆ ਹੈ ਅ ਆਪਣਾ WhatsApp ਦਾ ਉਹ ਵਿਸ਼ਾਲ ਕੋਲ ਆਇਆ ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵ ਹੋ ਗਿਆ ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਲ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਇਹ ਅਰੈਸਟ ਕਰ ਲਿਆ ਜੀ ਤੇ ਸਾਨੂੰ ਜਦੋਂ ਅਸੀਂ ਇਹ ਤਿੰਨ ਜਣੇ ਅਰੈਸਟ ਕਰ ਲਏ ਹਰਜਿੰਦਰ ਜਿੰਦੂ ਜਸਲੀਨ ਕੌਰ ਤੇ ਬਾਬਾ ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਨੇ ਆ ਮਲੇ ਕਾਂਸਪੀਰੇਸੀ ਕਿਵੇਂ ਹੋਈ ਹੈ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲਿਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ ਤੇ ਇਹਨਾਂ ਨੇ ਸਕੀਮ ਬਣਾਈ ਕਿ ਉਸੀ ਇੰਟਰਨੈਸ਼ਨਲ ਨੰਬਰ ਤੋਂ ਐਕਸਟਰੈਕਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ ਤੇ ਜਿਹੜੀ ਸਾਹ ਸਾਲਿਹਾਰ ਹੈ ਉਹਦਾ ਨਾਮ ਹੈ ਸੰਦੀਪ ਕੌਰ ਤੇ ਹੁਣ ਅਸੀਂ ਚਾਰਜ ਨੇ ਅਰੈਸਟ ਕਰ ਲਏ ਐ ਜਿੰਦੂ ਜਸਪ੍ਰੀਤ ਬਾਬਾ ਜਸਲੀਨ ਕੌਰ ਤੇ ਸੰਦੀਪ ਕੌਰ ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਤੂ ਨਗਲ ਦੇ ਏਰੀਆ ਤੋਂ ਤੇ ਇਹ ਚਾਰਾਂ ਦੀ ਉਮਰ 30 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਆ ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਲਾਇਸ ਬਾਬਾ ਜਿਹੜਾ ਮਾਨੋ ਚੱਲਦਾ ਹੈਗਾ ਤੇ ਜਿਹੜਾ ਮੇਨ ਕਨਸਪੀਰੇਟਰ ਹੈ ਇਹਦੇ ਤੇ ਪਹਿਲਾਂ ਵੀ ਇੱਕ ਮੁਕਦਮਾ ਹੈਗਾ ਇਹਨੇ ਆਪਣਾ ਪ੍ਰੀਵੈਂਸ਼ਨ ਆਫ ਡੈਮੇਜ ਟੂ ਪਬਲਿਕ ਪ੍ਰੋਪਰਟੀ A ਡਿਵੀਜ਼ਨ ਦਾ ਇਨੇ ਸਲੋਗਨ ਲਿਖਿਆ ਸੀ ਖਾਲਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ ਤੇ 22 3 25 ਨੂੰ ਇਹਨੇ ਮਕਦਮਾ ਦਰਜ ਹੋਇਆ ਸੀ ਤੇ ਉਹ ਵੀ ਇਦੇ ਤੇ ਮਕਦਮਾ ਹੈਗਾ ਜੀ ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸੋਲਵ ਕੀਤਾ ਹੈ ਬੇਸਿਕਲੀ ਇੰਟਰਨੈਸ਼ਨਲ ਤਾਰਾ ਵੀ ਇਹਦੇ ਨਾਲ ਜੁੜੀਆਂ ਹੈ ਬੰਦਾ ਦੁਬਈ ਬੈਠਾ ਹੈ WhatsApp ਉਹਦਾ ਪੰਜਾਬੇ ਚੱਲ ਰਿਹਾ ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਉਹ ਵੀ ਅਵਿਚ ਇਨਵੋਲਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ ਤੇ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਐਸ ਐਚਓ ਵੀਰਕਾ ਨੂੰ ਏਸੀਪੀ ਇਸ ਨੂੰ ਜਿਹੜਾ ਇਹਨਾਂ ਨੇ ਰਿਕਾਰਡ ਟਾਈਮ ਦੇ ਵਿੱਚ ਵਿੱਚ ਅ ਇਹਨਾਂ ਨੇ ਕੇਸ ਸੋਲਵ ਕਰ ਲਿਆ ਧੰਨਵਾਦ ਤਾਂ ਮੋਸਟਲੀ ਜਿਹੜਾ ਸਾ이버 ਕ੍ਰਾਈਮ ਦੇ ਥ्रू ਵੀ ਜ਼ਿਆਦਾ ਇਕਰਾਮੀਆਂ ਬੋਰਡ ਹੁੰਦੀਆਂ ਨੇ ਉਹਦੇ ਤੇ ਕੀ ਕੰਮ ਕਰ ਰਹੀ ਹੈ ਜੀ ਪੁਲਿਸ ਦੇਖੋ ਅਸੀਂ ਸਾਡੀ ਟੈਕਨੀਕਲ ਟੀਮ ਬੜੀ ਸਾਊਂਡ ਹੈ ਮੈਂ ਤੁਹਾਨੂੰ ਦੱਸਿਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰਾ ਆਪਣਾ ਅਨਰਥ ਕਰਤਾ ਜਿਹੜੀ ਐਕਸਟ੍ਰੈਸ਼ਨ ਕਾਲ ਦਾ ਸੀਗਾ ਹਾਲੇ ਕਿ ਫੋਰਨ ਬੇਸਡ ਨੰਬਰਸ ਚੱਲ ਰਹੇ ਸੀਗੇ ਫੋਰਨ ਲੈਂਡ ਤੋਂ ਕਾਲ ਹੋਈ ਹੈ ਤੇ ਜਿਹੜਾ ਇੰਡੀਆ ਵਿੱਚ ਵੀ ਚੱਲ ਰਿਹਾ ਹੈ ਓਟੀਪੀ ਤੁਸੀਂ ਜਿਹੜੇ ਦੇਖੋ ਆਪਣਾ ਹੈਗੇ ਆ ਅ ਕਿ ਉਸਨੇ ਉਹ ਕਿੰਨਾ ਆਪਣਾ ਦਿਮਾਗ ਲਾਰੇ ਸੀ ਕਿ OTP ਦੇ ਕੇ ਅਸੀਂ WhatsApp ਚ ਲਾਵਾਂਗੇ ਇੱਥੇ ਪੰਜਾਬ ਵਿੱਚ ਮੇਨ ਨੰਬਰ ਉੱਥੇ ਚੱਲੂਗਾ ਫੜਿਆ ਨਹੀਂ ਜਾਊਗਾ ਉਹੀ ਮੈਂ ਸ਼ਲਾਗਾ ਕਰਨਾ ਚਾਹੁੰਦਾ ਆਪਣੀ ਟੈਕਨੀਕਲ ਟੀਮ ਦੇ ਵੀ ਜਿਹੜਾ ਅਸੀਂ ਇਹਨਾਂ ਡੀਪਲੀ ਐਨਾਲਿਸਿਸ ਕਰਕੇ ਤੇ ਰਿਕਾਰਡ ਟਾਈਮ ਦੇ ਵਿੱਚ ਇੰਟਰਨੈਸ਼ਨਲ ਨੰਬਰਸ ਕੇਸ ਅ ਦੱਸ ਅਸੀਂ ਪਰਦਾਵਾਸ਼ ਕੀਤਾ ਜਿਵੇਂ ਐਕਸਟਰਸ਼ਨ ਕਰਦੇ ਆ ਠੀਕ